ਹਾਂਜੀ, ਸਵਾਗਤ ਹੈ ਜੀ ਆਪਣੇ YouTube channel Deep dairy farm channel ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਓ ਤਾਂ ਕਿ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਕਰਾਉਣੀ ਹੋਵੇ ਤਾਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਦੋ ਪੰਜ ਬਾਨਵੇਂ ਸੱਤ ਚੁਰਾਨਵੇਂ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਦੋ ਜਾਨਵਰ ਸੇਲ ਲੈ ਕੇ ਆਏ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਥੱਲੇ ਪਾਸੇ ਬਾਈ ਦਾ ਚੱਲਦਾ ਰਹਿਣਾਗਾ। ਬਾਕੀ ਆਓ ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਕੇ ਦਿੰਦੇ ਆ, ਕਰਨ ਨਾਲ ਗੱਲਾਂ ਬਾਤਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ ਬਾਈ, ਠੀਕ ਠਾਕ।
ਨਾਮ ਤੇ ਪਿੰਡ ਦੱਸ ਦਿਓ ਜੀ ਆਪਣਾ।
ਪਿੰਡ ਕੋਠਾ ਗੁਰੂ ਆ।
ਹਾਂਜੀ।
ਬਾਬੇ ਮੇਜਰ ਕੇ ਆ।
ਬਾਬੇ ਮੇਜਰ।
ਹਾਂਜੀ, ਨਾਮ ਸਿਕੰਦਰ ਸਿੰਘ।
ਹਾਂਜੀ।
ਹਾਂਜੀ।
ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਜ਼ਿਲ੍ਹਾ ਬਠਿੰਡਾ, ਰਾਮਪੁਰਾ ਫੂਲ। ਹਾਂਜੀ।
ਵੀਰ ਜਿਹੜੇ ਪਸ਼ੂ ਦੇਖਦੇ ਆਪਣੇ ਘਰ ਦੇ?
ਘਰ ਦੇ ਪਸ਼ੂ ਆ ਜੀ।
ਓਕੇ, ਮੋਬਾਈਲ ਨੰਬਰ ਦੱਸੋ ਜੀ।
ਅਠਾਨਵੇਂ ਪੰਜ ਸੌ ਇਕਵੰਜਾ ਅਠੱਤਰ ਜ਼ੀਰੋ ਸਤੱਤਰ।
ਅਠਾਨਵੇਂ ਪੰਜ ਸੌ ਇਕਵੰਜਾ ਅਠੱਤਰ ਜ਼ੀਰੋ ਸੱਤਰ, ਇਹ ਬਾਈ ਦਾ ਮੋਬਾਈਲ ਨੰਬਰ ਆ।
ਅਠੱਤਰ ਜ਼ੀਰੋ ਸਤੱਤਰ। ਹਾਂਜੀ।
ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਿਓ। ਬਾਈ, ਜਿਹੜੀ ਪਹਿਲੇ ਨੰਬਰ ਤੇ ਆਪਾਂ ਲੀਲੀ ਆਈ ਝੋਟੀ ਦੇਖਦਾ, ਕਿੰਨਵੇਂ ਸੂਏ ਸੂਈ ਹੈ?
ਇਹ ਪਹਿਲਣ ਹੈ ਜੀ।
ਪਹਿਲਾਂ ਨਾ ਜੀ?
ਹਾਂਜੀ।
ਕਦੋਂ ਸੂਈ ਹੈ ਬਾਈ ਇਹ?
ਉਹ ਤਿੰਨ ਮਹੀਨੇ ਹੋ ਗਏ ਜੀ ਇਹਨੂੰ।
ਤਿੰਨ ਮਹੀਨੇ ਹੋ ਗਏ।
ਹਾਂਜੀ।
ਤੇ ਸੂਈ ਨੂੰ ਸਵਾ ਦਾ ਤਿੰਨ ਮਹੀਨੇ।
ਹਾਂਜੀ।
ਬੱਚਾ ਜੀ?
ਬੱਚਾ ਹੈ ਨਹੀਂ ਜੀ।
ਬੱਚਾ ਕਿਹੜਾ ਹੈ ਜੀ?
ਹਾਂਜੀ।
ਓਕੇ, ਤੇ ਹੁਣ ਜੇ ਆਪਾਂ ਦੁੱਧ ਦੀ ਗੱਲ ਕਰਦੇ ਆ, ਕਿੰਨਾ ਤਿਆਰ ਹੈ ਭਾਂਡੇ ਪਾਣ ਵਾਲਾ?
ਛੇ ਕਿਲੋ ਦੁੱਧ ਹੈ ਜੀ।
ਥਣਾਂ ਪੱਖੋਂ ਕਿਵੇਂ ਬਾਈ?
ਹਾਂ, ਉਹ ਪੂਰੀ ਠੀਕ ਆ।
ਜਮਾਂ ਠੀਕ ਹੈ ਜੀ?
ਹਾਂਜੀ ਹਾਂਜੀ।
ਓਕੇ, ਕੱਢ ਕੇ ਬਾਹਰ। ਦੋਸਤੋ, ਬਾਈ ਦੱਸਣ ਮੁਤਾਬਕ ਸੂਆ ਹੀ ਪਹਿਲਾ, ਬਾਈ ਦੇ ਘਰ ਦੇ ਜਾਨਵਰ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਪਹਿਲੇ ਨੰਬਰ ਤੇ ਲੀਲੀ ਆ ਵੀ ਨਸਲ ਦਾ ਨਗੀਨਾ ਦੋਸਤੋ ਦਿਖਾ ਰਹੇ ਆ ਆਪਾਂ। ਲੰਮੀ ਲੱਗ ਲਈ ਬਾਈ ਥਾਵੇਂ ਜੇ। ਪਹਿਲਾ ਸੂਆ ਸੂਈ ਆ, ਸੂਈ ਨੂੰ ਸਵਾ ਤਿੰਨ ਮਹੀਨੇ ਹੋ ਗਏ। ਬਾਈ ਦੇ ਦੱਸਣ ਮੁਤਾਬਕ ਬੱਚਾ ਪੈਦਾ ਹੋਇਆ, ਬੱਚਾ ਹੈ ਨਹੀਂਗਾ। ਥਣ ਭਾਣੇ ਪੂਰੀ ਸਾਫ ਆ, ਦੁੱਧ ਆ ਛੇ ਕਿਲੋ। ਬਾਈ ਦੋਵੇਂ ਵੇਲੇ ਮਿਲਦੀ ਆ?
ਦੋਵੇਂ ਵੇਲੇ ਮਿਲਦੀ ਹੈ।
ਓਕੇ, ਥਣਾਂ ਦੀ ਬਾਈ ਕਹਿੰਦਾ ਮੇਰੇ ਵੱਲੋਂ ਫੁੱਲ ਗਾਰੰਟੀ ਆ।
ਕੋਈ ਭੂਰ ਨਹੀਂ ਪੈਂਦੀ ਬਈ ਥਣ ਚ।
ਓਕੇ ਯਾਰ, ਥਣ ਚੈੱਕ ਕਰ ਲਓ, ਮੈਂ ਨੇੜੇ ਤੇ ਕਰਾ ਦੇਣਾ। ਲੀਲੀ ਆ ਨਸਲ ਚ ਆ ਜਾਂਦੀ ਆ, ਸੂਆ ਆ ਗਈ ਪਹਿਲਾਂ, ਛੇ ਕਿਲੋ ਦੁੱਧ ਨੇੜੇ ਤਿਆਰ ਆ। ਦੋਸਤੋ, ਪਿਓਰ ਲੀਲੀ ਦਾ ਨਸਲ ਚ ਆ ਜਾਂਦੀ ਆ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਹੋਈ, ਚਿੱਟੀਆਂ ਅੱਖਾਂ ਜਾਗਦੀ ਦੇਖ ਸਕਦੇ ਆ। ਜੇ ਕੋਈ ਵੀਰ ਲੀਲੀ ਆ ਵੀ ਝੋਟੀ ਲੈਣ ਦਾ ਚਾਹਵਾਨ ਆ, ਉਹਨਾਂ ਦੀ ਖਾਸ ਵੀਡੀਓ ਆ। ਹੱਥਾਂ ਨਾਲ ਆਪਾਂ ਨੇੜੇ ਤੇ ਵਿੱਚ ਕਰਾਉਣ ਲਓ। ਬਾਈ ਕਹਿੰਦਾ ਥਣਾਂ ਦੀ ਫੁੱਲ ਗਾਰੰਟੀ ਆ, ਅਗਲਾ ਬੇਫਿਕਰ ਹੋ ਕੇ ਆ ਜੇ। ਤੇ ਬਾਈ ਕਹਿੰਦੇ ਜਾਇਜ਼ ਦਾ ਮੁੱਲ ਇਹਦਾ?
ਮੁੱਲ ਫੋਨ ਤੇ ਕਰ ਲਾਂਗੇ ਆਪਾਂ।
ਮੁੱਲ ਫੋਨ ਤੇ ਕਰ?
ਹਾਂਜੀ, ਫੋਨ ਤੇ ਕਰਾਂਗੇ ਮੁੱਲ।
ਹੋਊ ਜਾਇਜ਼?
ਜਾਇਜ਼ ਹੋਊਗਾ ਜੀ।
ਓਕੇ, ਸੋ ਦੋਸਤੋ ਮੁੱਲ ਹੋਊ ਫੋਨ ਤੇ, ਪਰ ਹੋਊ ਝੋਟੀ ਹਿਸਾਬ ਨਾਲ ਜਾਇਜ਼। ਦੋ ਨੰਬਰ ਝੋਟੀ ਦੇਖਦੇ, ਕਿੰਨਵਾਂ ਸੂਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਜੀ?
ਹਾਂਜੀ।
ਕਦੋਂ ਸੂਈ ਹੈ ਭਰਾ ਇਹ?
ਤਿੰਨ ਮਹੀਨੇ ਹੋ ਗਏ ਜੀ ਇਹਨੂੰ ਸੂਈ ਨੂੰ।
ਤਿੰਨ ਮਹੀਨੇ ਜੀ?
ਹਾਂਜੀ।
ਜਿਹੜਾ ਨੈਟ ਦੁੱਧ ਤਿਆਰ ਕਿੰਨਾ ਬਈ ਯਾਰ?
ਛੇ ਕਿਲੋ ਦੁੱਧ ਹੈ ਥੱਲੇ ਦੇ।
ਛੇ ਕਿਲੋ ਜੀ?
ਹਾਂ, ਸ਼ਾਮ ਨੂੰ ਮਿਲਦੀ ਹੈ ਇਹ।
ਦੋ ਟਾਈਮ ਚਵਾਈ ਕਰਾਵਾਂਗੇ ਆਪਾਂ?
ਨਹੀਂ, ਟਾਈਮ ਇੱਕ ਮਿਲਦੀ ਹੈ ਨਾ।
ਨਹੀਂ ਨਹੀਂ, ਜੇ ਕਿ ਮੰਨ ਕੇ ਗਾਂ ਅਗਲਾ ਵੀਰ ਲਊ ਇਹਨੂੰ।
ਹਾਂ, ਦੋ ਟਾਈਮ, ਤਿੰਨ ਟਾਈਮ ਚਾਹੋ, ਦੋ ਟਾਈਮ ਚਾਹੋ, ਤਿੰਨ ਟਾਈਮ ਚਾਹੋ, ਕਦੋਂ ਮਰਜ਼ੀ ਚਾਹੋ ਨਾ।
ਖਾਣਾ ਪੱਖੋਂ ਕਿਵੇਂ ਬਈ ਇਹ?
ਥਾਣਾ ਪੱਕੇ ਦੀ ਪੂਰੀ ਸਾਫ ਆ, ਚੱਡੇ ਲਈ ਦੀ ਸਾਫ ਆ, ਕੋਈ ਭੂਰ ਨਹੀਂ ਪੈਂਦੀ ਥਾਂ।
ਠੀਕ ਹੈ। ਤੇ ਬਾਕੀ ਵੀਰੇ ਇਹਨਾਂ ਦੀ ਇਹ ਹੋਈ ਹੈ ਦੋਨਾਂ ਦੀ?
ਹਾਂਜੀ, ਹੋਈ ਵੀ ਹੈ ਜੀ। ਦੋਵਾਂ ਦੀ ਹੋਈ ਵੀ ਹੈ।
ਕਿੰਨਾ ਸਮਾਂ ਹੋ ਗਿਆ ਬਈ?
ਇਹਨਾਂ ਨੂੰ ਹੋ ਗਿਆ ਮਹੀਨਾ ਮਹੀਨਾ ਹੋ ਗਿਆ।
ਵੀ ਨਹੀਂ ਨਹੀਂ ਹਜੇ ਚੈੱਕ ਪਾਸ ਚ ਆਈਆਂ ਨਹੀਂ?
ਹਾਂਜੀ ਹਾਂਜੀ। ਨਹੀਂ, ਚੈੱਕ ਪਾਸ ਨਹੀਂ ਆਈਆਂ ਜੀ।
ਓਕੇ, ਸੋ ਦੋਸਤੋ ਇਹ ਆਈ ਦੋਨਾਂ ਦੀ ਹੋਈ ਆ, ਹਲੇ ਚੈੱਕ ਪਾਸ ਚ ਆਈਆਂ ਨਹੀਂ, ਅੱਗੇ ਤੁਹਾਡੇ ਕਰਮ ਆ। ਦੋ ਨੰਬਰ ਤੇ ਬਾਈ ਕਹਿੰਦਾ ਸੂਆ ਆ ਗਈ ਦੂਜਾ, ਤਿੰਨ ਮਹੀਨੇ ਹੋ ਗਏ ਸਮਾਂ ਸੂਈ ਨੂੰ ਤੇ ਤਿੰਨ ਮਹੀਨੇ ਹੋ ਗਏ ਇੱਕ ਨੰਬਰ ਆਈ ਨੂੰ। ਜਿਹੜਾ ਅੱਜ ਦੁੱਧ ਤਿਆਰ ਆ ਬਾਈ ਕਹਿੰਦਾ ਵੀ ਛੇ ਕਿਲੋ ਆ।
ਛੇ ਕਿਲੋ ਦੁੱਧ, ਥਣਾ ਦੀ ਦਿਖਾ ਦਿਓ ਥਾਣਾ, ਚੱਡੇ ਦੀ ਸਾਫ ਆ ਪੂਰੀ।
ਤੇ ਬਾਕੀ ਬਾਈ ਥਾਂ ਮੌਕੇ ਮਿਲਦੀ ਆ, ਥਾਂ ਦੇ ਲੈ ਝੋਟੀਆਂ ਫੁੱਲ ਦੋਵੇਂ ਸਾਫ ਆ ਥਾਣਾ।
ਗੋਲ ਸਿੰਗਾਂ ਦੀ ਆ, ਠੀਕ ਆ, ਪਿਓਰ ਕਾਲੀ ਆ, ਠੀਕ ਹੈ ਜੀ।
ਸਹੀ ਗੱਲ ਆ ਭਰਾ, ਖੁੱਲ ਗਏ ਬਈ ਇਹਨੂੰ ਖੋਲ ਕੇ ਦਿਖਾ ਦੇ। ਇੱਕ ਨੰਬਰ ਤੇ ਨੀਲੀ ਆ ਵੀ ਆ ਗਈ, ਤਿੰਨ ਮਹੀਨੇ ਸਮਾਂ ਹੋ ਗਿਆ ਸੂਈ ਨੂੰ। ਬੱਚਾ ਵੀ ਇਹਦਾ ਵੀ ਹੈ ਨਹੀਂ ਬਈ?
ਨਹੀਂ, ਬੱਚਾ ਹੈ ਨਹੀਂ ਜੀ ਇਹਦਾ।
ਬੱਚੇ ਜਮਾਂ ਸਟ੍ਰੇਟ ਹੋਏ ਆ, ਬੱਚਾ ਇਹਦਾ ਵੀ ਹੈ ਨਹੀਂਗਾ। ਨਹੀਂ ਨਹੀਂ ਬਈ, ਕੋਈ ਗੱਲ ਨਹੀਂ, ਥੋੜਾ ਜਿਹਾ ਪਸ਼ੂ ਕੈਮਰੇ ਤੇ ਲੱਗ ਜਾਂਦਾ ਕਿਉਂ ਘਰੇਲੂ ਕੰਮ ਆ ਬਾਈ ਦਾ, ਕੋਈ ਬਾਪ ਦਾ ਕੰਮ ਨਹੀਂ। ਹਲੋ ਇੱਕ ਨੰਬਰ ਆ, ਥਣ ਭਾਵੇਂ ਦੋਨੇ ਗੁਣਾ ਸਾਫ ਆ। ਲਓ
ਗੋਲ ਸਿੰਗਾਂ ਦੀ ਹੈ ਤੇ ਇਹ ਸਿੰਗਾਂ ਪੱਖੋਂ ਦੀ ਵੀ ਨਹੀਂ, ਗੋਲ ਸਿੰਗਾਂ ਦੀ ਹੈ ਪੂਰੀ ਵਧੀਆ।
ਆਹ ਦੇਖੋ ਨਾ, ਲਓ ਆਰਡਰ ਦੀ ਕੁਆਲਿਟੀ ਚੈੱਕ ਕਰ ਲਓ, ਇੱਕ ਨੰਬਰ ਆ। ਦੂਜਾ ਸੂਆ ਝੋਟੀ ਆ ਗਈ, ਸਿੰਗਾ ਪੱਖੋਂ ਪੂਰੀ ਸਾਫ ਸੁਥਰੀ ਆ। ਤਿੰਨ ਮਹੀਨੇ ਸਮਾਂ ਦਾ ਸੂਈ ਨੂੰ, ਛੇ ਕਿਲੋ ਦੁੱਧ ਦਾ ਸ਼ਾਮ ਵੇਲੇ ਮਿਲਦੀ ਆ। ਬਾਈ ਕਹਿੰਦਾ ਆਪਦੀ ਤੁਸੀਂ ਦੋ ਦਿਨ ਭਾਵੇਂ ਤੁਸੀਂ ਚਵਾਈ ਕਰ ਸਕਦੇ ਆ। ਤੇ ਬਾਈ ਸਿਕੰਦਰ ਇਹਦਾ ਜਾਇਜ਼ ਮੁੱਲ?
ਜੱਜ ਮੈਂ ਆਪਾਂ ਫੋਨ ਤੇ ਹੀ ਕਰ ਲਾਂਗੇ, ਜੇ ਕਿਸੇ ਨੇ ਵੀ ਪੁੱਛਣਾ ਮੁੱਲ ਘਰ ਆ ਕੇ ਪੁੱਛ ਸਕਦੇ ਆ, ਫੋਨ ਤੇ ਪੁੱਛ ਸਕਦੇ ਆਪਾਂ ਤੋਂ।
ਦੋਸਤੋ ਬਾਕੀ ਦੀ ਜੋ ਕਿਸੇ ਵੀ ਪ੍ਰਕਾਰ ਦੀ ਕੋਈ ਇਹਨਾਂ ਬਾਰੇ ਕੋਈ ਜਾਣਕਾਰੀ ਪ੍ਰਾਪਤ ਕਰਨੀ ਆ, ਨੰਬਰ ਆਪਾਂ ਸਕਰੀਨ ਤੇ ਪਾਈਆ ਚੱਲੀ ਜਾਂਦਾ ਲਗਾਤਾਰ, ਤੁਸੀਂ ਬਾਈ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਘਰ ਆ ਸਕਦੇ ਆ। ਸੋ ਜਾਨਵਰ ਸੀ ਬਾਈ ਦੇ ਕੋਲ ਦੋ, ਦੋਨਾਂ ਦੀ ਆਪਾਂ ਜਾਣਕਾਰੀ ਲੈ ਕੇ ਦੇ ਦਿੱਤੀ ਆ। ਕਿਸੇ ਵੀ ਭਰਾ ਨੂੰ ਜਿਹੜੀ ਵੀ ਮੱਝ ਦਾ ਪਸੰਦ ਆ, ਤਸੱਲੀ ਪਰਖ ਕਰਨਾ ਤੁਹਾਡਾ ਫਰਜ਼ ਆ। ਤੁਸੀਂ ਬਾਈ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ। ਬਾਕੀ ਵੀਡੀਓ ਦੇਖਣ ਲਈ ਧੰਨਵਾਦ।